ਭਗਵੰਤ ਮਾਨ ਦੀ ਸਰਕਾਰ ਦਾ ਬੇੜਾ ਹੀ ਗਰਕ।
ਸੂਬੇ 'ਚ ਅੱਜਕੱਲ ਨਵੀਂ ਚੱਲੀ ਸਿੱਖਿਆ ਕ੍ਰਾਂਤੀ ਤੇ ਅੱਜ ਤੁਹਾਨੂੰ ਇੱਕ ਹੋਰ ਤਸਵੀਰ ਵਿਖਾਉਣ ਜਾ ਰਹੇ ਹਾਂ, ਜੋ ਕਹਿੰਦੇ ਆ ਕਿ ਅੰਮ੍ਰਿਤਸਰ ਦੇ ਮਜੀਠਾ ਹਲਕੇ ਦੇ ਪਿੰਡ ਅਬਦਾਲ ਤੋਂ ਨਿਕਲ ਕੇ ਸਾਹਮਣੇ ਆਈ। ਦਰਅਸਲ ਸਾਡੇ ਪੱਤਰਕਾਰ ਨੂੰ ਜਾਣਕਾਰੀ ਮਿਲੀ ਸੀ ਕਿ ਸੋਲਾਂ ਤਰੀਕ ਨੂੰ ਸਿੱਖਿਆ ਮੰਤਰੀ ਹਰਜੋਤ ਬੈਂਸ ਸਾਹਿਬ ਸਿੱਖਿਆ ਕ੍ਰਾਂਤੀ ਦੇ ਤਹਿਤ ਮਜੀਠਾ ਦੇ ਪਿੰਡ ਅਬਦਾਲ ਪਹੁੰਚ ਰਹੇ ਨੇ, ਇੱਕ ਸਰਕਾਰੀ ਸਕੂਲ ਦਾ ਉਦਘਾਟਨ ਕਰਨ ਦੇ ਲਈ। ਰਾਤ ਦੇ ਸਮੇਂ ਹੀ ਸਾਡੇ ਪੱਤਰਕਾਰ ਪਿੰਡ ਪਹੁੰਚ ਗਏ ਇਸ ਸਿੱਖਿਆ ਕ੍ਰਾਂਤੀ ਦੇ ਦਰਸ਼ਨ ਕਰਨ ਦੇ ਲਈ ਕਿ ਪਤਾ ਨਹੀਂ ਸਵੇਰੇ ਕਿੰਨਾ ਵੱਡਾ ਸਮਾਗਮ ਹੋਣਾ, ਫੇਰ ਇਹ ਮੌਕਾ ਮਿਲਣਾ ਜਾਂ ਨਹੀਂ। ਪਰ ਪਿੰਡ ਪਹੁੰਚ ਕੇ ਤਾਂ ਪਤਾ ਲੱਗਿਆ ਕਿ ਇਹ ਸਕੂਲ ਤਾਂ ਪਹਿਲਾਂ ਤੋਂ ਹੀ ਬਣਿਆ ਹੋਇਆ ਹੈ, ਇਹ ਤਾਂ ਪਹਿਲਾਂ ਤੋਂ ਹੀ ਸਮਾਰਟ ਸਕੂਲ ਵੀ ਹੈ। ਇੱਥੇ ਵੀ ਸਾਨੂੰ ਉਹੀ ਚਾਰ ਦੀਵਾਰੀ ਵਾਲਾ ਪੱਥਰ ਹੀ ਲੱਗਿਆ ਨਜ਼ਰ ਆਇਆ।
ਸਿੱਖਿਆ ਕ੍ਰਾਂਤੀ ਦੇ ਤਹਿਤ ਪੰਜਾਬ ਸਰਕਾਰ ਵੱਖ-ਵੱਖ ਸਕੂਲਾਂ ਦੀਆਂ ਬਿਲਡਿੰਗਾਂ ਦੇ ਉਦਘਾਟਨ ਕਰ ਰਹੀ ਹੈ, ਜਿਸ ਦੇ ਚਲਦਿਆਂ ਕੱਲ੍ਹ ਸੋਲਾਂ ਨੂੰ ਸੋਲਾਂ ਤਰੀਕ ਨੂੰ ਕੱਲ੍ਹ ਜਿਹੜਾ ਉਦਘਾਟਨ ਹੋ ਰਿਹਾ ਅਬਦਾਲ ਹਾਈ ਸਕੂਲ ਦਾ ਬਿਲਡਿੰਗ ਦਾ। ਜਦਕਿ ਤੁਹਾਨੂੰ ਦਿਖਾਵਾਂ ਦਿਖਾਉਣਾ ਚਾਹਾਂਗੇ, ਆਹ ਪੱਥਰ ਲੱਗਾ ਹੈ। ਹੁਣ ਤੁਸੀਂ ਸਾਰੇ ਸੋਚ ਰਹੇ ਹੋਵੋਗੇ ਕਿ ਅੱਧੀ ਰਾਤ ਨੂੰ ਕੀ ਇਹੋ ਜਿਹੀ ਗੱਲ ਹੋ ਗਈ ਜਿਹੜੀ ਇੱਥੇ ਦੱਸਣ ਆ ਰਹੇ ਨੇ, ਦਿਖਾਉਣ ਜਾ ਰਹੇ ਨੇ ਕਿ ਇਹ ਪੱਥਰ ਲੱਗਾ ਕਿ ਕੱਲ੍ਹ ਇਹਦਾ ਉਦਘਾਟਨ ਹੋ ਰਿਹਾ। ਜੀ ਬਿਲਕੁਲ ਜੀ, ਅੱਧੀ ਰਾਤ ਨੂੰ ਇਸ ਕਰਕੇ ਦਿਖਾਉਣ ਜਾ ਰਹੇ ਹਾਂ ਤਾਂ ਕਿਉਂਕਿ ਆਪਾਂ ਦੱਸਣ ਜਾ ਰਹੇ ਹਾਂ ਕਿ ਇਸ ਸਕੂਲ ਨੂੰ ਪਹਿਲਾਂ ਹੀ ਸਮਾਰਟ ਸਕੂਲ ਅਕਾਲੀ ਸਰਕਾਰ ਵੱਲੋਂ ਬਣਾਇਆ ਜਾ ਚੁੱਕਾ। ਇਸ ਦਾ ਉਦਘਾਟਨ ਵੀ, ਬਿਲਡਿੰਗ ਵੀ ਬਹੁਤ ਵਧੀਆ ਬਣ ਚੁੱਕੀ ਹੈ, ਇਸ ਦੇ ਵਿੱਚ ਲਾਇਬ੍ਰੇਰੀ ਵੀ ਬਣ ਚੁੱਕੀ ਹੈ, ਸਭ ਕੁਝ ਹੋ ਚੁੱਕਾ। ਪਰ ਜਿਹੜਾ ਪੈਸਾ ਸਰਕਾਰ ਕੋਲ ਆਇਆ, ਜਿਹੜਾ ਫੰਡ ਆਇਆ, ਉਹਨੂੰ ਦੁਰਉਪਯੋਗ ਕਿਉਂ ਕੀਤਾ ਜਾ ਰਿਹਾ, ਕਿਸ ਵਜ੍ਹਾ ਨਾਲ ਕੀਤਾ ਜਾ ਰਿਹਾ, ਜਦਕਿ ਬਿਲਡਿੰਗ ਪਹਿਲਾਂ ਹੀ ਸਮਾਰਟ ਸਕੂਲ ਦੇ ਵਿੱਚ ਤਬਦੀਲ ਸੀਗੀ, ਇਸ ਨੂੰ ਹੋਰ ਇਸ ਤੋਂ ਵੱਧ ਕੀ ਸਮਾਰਟ ਬਣਾਇਆ ਜਾ ਰਿਹਾ। ਕੱਲ੍ਹ ਸਰਦਾਰ ਹਰਜੋਤ ਸਿੰਘ ਬੈਂਸ ਜੋ ਕੈਬਨਿਟ ਮੰਤਰੀ ਨੇ, ਉਹਨਾਂ ਵੱਲੋਂ ਕੱਲ੍ਹ ਇਸ ਬਿਲਡਿੰਗ ਦਾ ਉਦਘਾਟਨ ਕੀਤਾ ਜਾਏਗਾ।
ਦੱਸਿਆ ਜਾ ਰਿਹਾ ਕਿ ਇਸ ਸਕੂਲ ਦੀ ਸ਼ਾਨਦਾਰ ਇਮਾਰਤ ਪਹਿਲਾਂ ਤੋਂ ਹੀ ਬਣੀ ਹੋਈ ਸੀ। ਸਕੂਲ ਨੂੰ ਸਰਪੰਚ ਬਾਬਾ ਰਾਮ ਸਿੰਘ ਜੀ ਨੇ ਦਸੰਬਰ ਦੋ ਹਜ਼ਾਰ ਇੱਕੀ 'ਚ ਜ਼ਮੀਨ ਦਾਨ ਕੀਤੀ ਸੀ। ਉਸ ਸਮੇਂ ਸਿੱਖਿਆ ਸਕੱਤਰ ਕ੍ਰਿਸ਼ਨ ਕੁਮਾਰ ਵੀ ਵਿਸ਼ੇਸ਼ ਤੌਰ ਤੇ ਪਿੰਡ ਅਬਦਾਲ ਦੇ ਇਸ ਸਰਕਾਰੀ ਸਕੂਲ 'ਚ ਪਹੁੰਚੇ ਸੀ। ਤਸਵੀਰਾਂ ਵੀ ਉਸ ਮੌਕੇ ਦੀਆਂ ਦੱਸੀਆਂ ਜਾ ਰਹੀਆਂ ਨੇ। ਇਹਨਾਂ ਤਸਵੀਰਾਂ 'ਚ ਵੀ ਸਕੂਲ ਦੀ ਚਾਰ ਦੀਵਾਰੀ ਘੱਟੋ ਘੱਟ ਇਹੀ ਨਜ਼ਰ ਆ ਰਹੀ ਹੈ। ਤੇ ਹੁਣ ਲੋਕਾਂ ਦੇ ਜ਼ਿਹਨ 'ਚ ਸਵਾਲ ਹੈ ਕਿ ਭਾਈ ਮੁੱਖ ਮੰਤਰੀ, ਸਿੱਖਿਆ ਮੰਤਰੀ ਤੇ ਹਲਕਾ ਇੰਚਾਰਜ ਨੇ ਕਿਹੜੇ ਯਤਨਾਂ ਸਦਕਾ ਚਾਰ ਦੀਵਾਰੀ ਦੀ ਉਸਾਰੀ ਦਾ ਕੰਮ ਮੁਕੰਮਲ ਕਰਵਾ ਦਿੱਤਾ? ਦੱਸੋ ਭਲਾ ਕਿ ਕੀ ਸਮਝੀਏ? ਇਹੀ ਸਵਾਲ ਪੁੱਛ ਰਹੇ ਨੇ aam aadmi party ਦੇ ਹੀ ਬਲਾਕ ਪ੍ਰਧਾਨ ਮਨਜੀਤ ਸਿੰਘ ਕਿ ਭਾਈ ਪਹਿਲਾਂ ਤੋਂ ਬਣੇ ਸਕੂਲ ਦਾ ਮੁੜ ਤੋਂ ਉਦਘਾਟਨ ਕਿਉਂ ਕੀਤਾ ਜਾ ਰਿਹਾ ਹੈ?
ਮੈਂ ਮਨਜੀਤ ਅਬਦਾਲ, ਬਲਾਕ ਪ੍ਰਧਾਨ ਹਲਕਾ ਮਜੀਠਾ, ਪਿੰਡ ਅਬਦਾਲ ਤੋਂ। ਮੈਂ ਆਮ ਪਾਰਟੀ ਦੇ ਨਾਲ ਸੰਬੰਧਿਤ ਹਾਂ ਜੀ।
ਆਮ ਪਾਰਟੀ ਨਾਲ ਸੰਬੰਧਿਤ ਹੋ ਤੇ ਉਦਘਾਟਨ ਵੀ ਹੋ ਰਿਹਾ, ਜਦਕਿ ਉਹ ਕਹਿੰਦੇ ਕਿ ਉਦਘਾਟਨ ਪਹਿਲਾਂ ਹੋ ਚੁੱਕਾ।
ਸ- ਹਾਂਜੀ ਸਰ, ਇਹ ਗੱਲ ਸਹੀ ਹੈ। ਇਹ ਇਹ ਗੱਲ ਦੇ ਮੈਂ ਵੀ ਖਿਲਾਫ ਹੈਗਾ ਜੀ। ਇਹ ਗੱਲ ਬਿਲਕੁਲ ਗਲਤ ਹੈ।
ਕੀ ਕਾਰਨ ਕੀ ਹੈ ਫਿਰ ਉਦਘਾਟਨ ਕਿਉਂ ਹੁੰਦਾ? ਪਹਿਲਾਂ ਕਿਹਨੇ ਕੀਤਾ ਸੀ?
ਸਰ ਕਾ ਸਰ ਪਹਿਲਾਂ ਬਾਬਾ ਰਾਮ ਸਿੰਘ ਜੀ ਸਾਡੇ ਪਿੰਡ ਦੇ ਸਰਪੰਚ ਸੀ ਮੌਜੂਦਾ, ਔਰ ਕ੍ਰਿਸ਼ਨ ਸ਼ਰਮਾ ਜੀ ਹੈ, ਪੰਜਾਬ ਦੇ ਕੋਈ ਹੈਗੇ ਸਿੱਖਿਆ ਦੇ ਵਿੱਚ ਹੈਗੇ ਸੀ, ਉਹਨਾਂ ਨੇ ਕੀਤਾ ਸੀ ਉਦਘਾਟਨ ਆ ਕੇ। ਸਾਡੇ ਕੋਲ ਫੋਟੋ ਹੈਗੀਆਂ, ਪ੍ਰੂਫ ਹੈਗੇ ਸਾਰੇ।
ਕੀ ਕੁਛ ਬਣਿਆ ਸਕੂਲ ਦੇ ਵਿੱਚ?
ਸਕੂਲ ਦੇ ਵਿੱਚ ਸਰ ਬਹੁਤ ਸੋਹਣਾ ਸਕੂਲ ਬਣਿਆ, ਪਾਰਕਿੰਗ ਬਣੀ ਹੈ, ਕਮਰੇ ਬਹੁਤ ਸੋਹਣੇ ਆ, ਲਾਇਬ੍ਰੇਰੀਆਂ ਬਹੁਤ ਵਧੀਆ ਚੀਜ਼ ਹੈ, ਹਰ ਚੀਜ਼ ਬਣੀ।
ਫਿਰ ਬਣਾਉਣ ਕੀ ਲੱਗੇ, ਫਿਰ ਉਦਘਾਟਨ ਕਿਸ ਚੀਜ਼ ਦਾ?
ਸਰ ਮੈਨੂੰ ਤਾਂ ਆਪ ਹੁਣੇ ਫੋਨ ਆਇਆ ਸੀ ਪਾਰਟੀ ਵੱਲੋਂ ਕਿ ਸਰ ਅਸੀਂ ਨਾ ਤੁਹਾਡੇ ਪਿੰਡ ਆਉਣ ਆਉਣ ਲੱਗੇ। ਮੈਂ ਕਿਹਾ ਕਿਉਂ, ਵਜ੍ਹਾ? ਕਹਿੰਦੇ ਜੀ ਅਸੀਂ ਪਿੰਡ ਆਉਣ ਲੱਗੇ। ਮੈਂ ਕਿਹਾ ਮੈਨੂੰ ਗੱਲ ਤਾਂ ਦੱਸੋ ਕੀ ਹੈ। ਕਹਿੰਦੇ ਜੀ ਅਸੀਂ ਉਦਘਾਟਨ ਕਰਨਾ ਜੀ। ਮੈਂ ਕਿਹਾ ਕਾਹਦਾ? ਇਹੋ ਜਿਹੇ ਸਕੂਲ ਦਾ। ਮੈਂ ਕਿਹਾ ਕਿਹੜਾ ਸਕੂਲ ਨਵਾਂ ਬਣਾਇਆ ਜੀ ਤੁਸੀਂ ਦੱਸੋ।
ਤੇ ਹੁਣ ਉਹਨਾਂ ਨੇ ਸਮਾਰਟ ਸਕੂਲ ਬਣਾਤਾ, ਜਦ ਕਿ ਤੁਸੀਂ ਪਹਿਲਾਂ ਵੀ ਕਹਿ ਰਹੇ ਹੋ ਸਮਾਰਟ ਸਕੂਲ ਬਣ ਚੁੱਕਾ।
ਸਰ ਮੈਂ ਉਹੀ ਤਾਂ ਕਹਿਣ ਡਿਆ, ਨੰਬਰ ਪਲੇਟ ਲਾ ਕੇ ਸਮਾਰਟ ਥੋੜ੍ਹੀ ਬਣ ਜਾਣਾ, ਉਹ ਤਾਂ ਪਹਿਲਾਂ ਸਮਾਰਟ ਆ। ਉਹ ਤਾਂ ਅੱਜ ਤੋਂ ਦੋ ਹਜ਼ਾਰ ਵੀਹ ਦਾ ਮੇਰੇ ਖਿਆਲ ਨਾਲ ਹੋ ਗਿਆ ਉਦਘਾਟਨ ਉਹਨਾਂ ਦਾ।
ਫਿਰ ਕੀ ਸ਼ੋਅ ਕੀ ਕਰਨਾ ਚਾਹੁੰਦੇ?
ਸਰ ਇਹ ਤਾਂ ਹੁਣ ਪਤਾ ਨਹੀਂ ਇਹਨਾਂ ਦੇ ਦਿਮਾਗ 'ਚ ਕੀ ਚੱਲਣ, ਜਾਂ ਤਾਂ ਜਨਤਾ ਨੂੰ ਸ਼ਦਾਈ ਬਣਾਉਣ ਡੇ ਆ, ਪਾਗਲ ਬਣਾਉਣ ਡੇ। ਜਨਤਾ ਪੜ੍ਹੀ ਲਿਖੀ ਹੈ, ਐਜੂਕੇਟਡ ਆ ਲੋਕ, ਏਡੀ ਛੇਤੀ ਤੇ ਹੁਣ ਲੋਕੀ ਨਹੀਂ।
ਐਸੇ ਨੂੰ ਲੈ ਕੇ ਸੀਨੀਅਰ ਅਕਾਲੀ ਆਗੂ ਬਿਕਰਮ ਮਜੀਠੀਆ ਨੇ ਵੀ ਐਕਸ ਤੇ ਪੋਸਟ ਪਾ ਕੇ ਸਰਕਾਰ ਤੇ ਸਵਾਲ ਚੁੱਕੇ। ਉਹਨਾਂ ਪੁੱਛਿਆ, ਭਗਵੰਤ ਮਾਨ ਜੀ ਕਿਸ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਨੇ? ਕਿਉਂ ਅਜਿਹੇ ਪ੍ਰੋਗਰਾਮਾਂ ਤੇ ਆਮ ਲੋਕਾਂ ਦਾ ਪੈਸਾ ਬਰਬਾਦ ਕੀਤਾ ਜਾ ਰਿਹਾ ਹੈ? ਉਧਰ ਐਮਐਲਏ ਮਜੀਠਾ ਗਨੀਵ ਕੌਰ ਮਜੀਠੀਆ ਵੀ ਸਰਕਾਰ ਨੂੰ ਘੇਰਦੇ ਨਜ਼ਰ ਆਏ।
ਸੁਣਿਆ ਕੱਲ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਸਾਡੇ ਹਲਕੇ ਮਜੀਠੇ ਦੇ ਅਬਦਾਲ ਪਿੰਡ 'ਚ ਇੱਕ ਨੀਂਹ ਪੱਥਰ ਰੱਖਣ ਆ ਰਹੇ ਨੇ। ਨੀਂਹ ਪੱਥਰ ਇਹੋ ਜਿਹੇ ਸਕੂਲ ਦਾ ਜਿਹੜੇ ਕਾਫੀ ਸਾਲਾਂ ਤੋਂ ਚੱਲੀ ਜਾ ਰਿਹਾ ਹੈ। ਪਿਛਲੀ ਸਰਕਾਰਾਂ ਨੇ ਇਹ ਸਕੂਲ ਸ਼ੁਰੂ ਕੀਤਾ ਸੀਗਾ, ਇਹਨੂੰ ਫੇਰ ਤੋਂ ਕਿਵੇਂ ਸ਼ੁਰੂ ਕਰ ਰਹੇ ਨੇ ਇਹ ਮੈਨੂੰ ਪਤਾ ਨਹੀਂ। ਮੈਂ ਸਰਕਾਰ ਨੂੰ ਇਹੀ ਰਿਕੁਐਸਟ ਕਰ ਸਕਦੀ ਹਾਂ ਕਿ ਇਹ ਫਜ਼ੂਲ ਖਰਚੀ ਕਰਨ ਦੀ ਜਗ੍ਹਾ ਜੇ ਤੁਸੀਂ ਮੇਰੇ ਤੋਂ ਜਾਂ ਮਜੀਠੇ ਦੇ ਲੋਕਾਂ ਤੋਂ ਇਹ ਪੁੱਛਦੇ ਕਿ ਇਹ ਪੈਸੇ ਕਿਵੇਂ ਵਰਤੇ ਜਾ ਸਕਦੇ ਹੈ, ਕਿੱਥੇ ਲਾ ਸਕਦੇ ਹੈ, ਜਿਵੇਂ ਜਿੱਥੇ ਲੋਕਾਂ ਦਾ ਭਲਾ ਹੋਏ ਤਾਂ ਬਹੁਤ ਅੱਛਾ ਹੁੰਦਾ। ਕਿਉਂਕਿ ਜੇ ਅਸੀਂ ਬੱਚਿਆਂ ਨੂੰ ਵਰਦੀਆਂ ਦਿੰਦੇ, ਕਿਤਾਬਾਂ ਦਿੰਦੇ, ਹੋਰ ਸਕੂਲਾਂ 'ਚ ਨਵੀਂ ਸਟਰੀਮ ਸ਼ੁਰੂ ਕਰਦੇ ਤਾਂ ਬੱਚਿਆਂ ਦਾ ਬਹੁਤ ਭਲਾ ਹੋਣਾ ਸੀਗਾ।
ਚਲੋ ਰਾਤ ਦੀ ਗੱਲ ਛੱਡੋ, ਦਿਨ ਤੇ ਆਉਂਦੇ ਹਾਂ। ਤੁਹਾਨੂੰ ਸੋਲਾਂ ਦੀ ਸਵੇਰ ਦੀ ਤਸਵੀਰ ਵਿਖਾਉਂਦੇ ਹਾਂ, ਜਿਸ ਨੂੰ ਵੇਖ ਕੇ ਲੱਗ ਨਹੀਂ ਰਿਹਾ ਕਿ ਇੱਥੇ ਕੋਈ ਵੱਡਾ ਸਮਾਗਮ ਹੋਵੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਸਾਹਿਬ ਇੱਥੇ ਉਦਘਾਟਨ ਕਰਨ ਦੇ ਲਈ ਪਹੁੰਚੇ ਹੀ ਨਹੀਂ।
ਕਿਸੇ ਰੁਝੇਵੇਂ ਕਾਰਨ ਨਹੀਂ ਪਹੁੰਚੇ ਜਾਂ ਫਿਰ ਕਿਸੇ ਨਮੋਸ਼ੀ ਕਾਰਨ, ਇਹ ਤਾਂ ਪਤਾ ਨਹੀਂ। ਹਾਂ, ਕਿਸਾਨ ਜ਼ਰੂਰ ਪਹੁੰਚ ਗਏ ਸੀ ਜ਼ਿੰਦਾਬਾਦ ਮੁਰਦਾਬਾਦ ਕਰਨ ਦੇ ਲਈ।
ਭਗਵੰਤ ਮਾਨ ਦੀ ਸਰਕਾਰ ਦਾ ਬੇੜਾ ਹੀ ਗਰਕ। ਇਹੋ ਜੀ ਪੰਜਾਬ ਸਰਕਾਰ ਦਾ ਬੇੜਾ ਹੀ ਗਰਕ।
ਤੇ ਇਹ ਤਸਵੀਰ ਉਸੇ ਸਕੂਲ ਦੀ ਦਿਨ ਦੀ ਤਸਵੀਰ ਹੈ, ਯਾਨੀ ਕਿ ਸੋਲਾਂ ਅਪ੍ਰੈਲ ਦੀ। ਹੁਣ ਕੀ ਇਸ ਚਾਰ ਦੀਵਾਰੀ ਨੂੰ ਵੇਖ ਕੇ ਲੱਗਦਾ ਹੈ ਕਿ ਇਹ ਨਵੀਂ-ਨਵੀਂ ਬਣਾਈ ਗਈ ਹੋਣੀ ਹੈ? ਦੱਸੋ ਭਲਾ ਕਿ ਕੀ ਸਮਝੀਏ? ਖੈਰ, ਇਸ ਸਵਾਲ ਦਾ ਜਵਾਬ ਵੀ ਅਸੀਂ ਲੋਕਾਂ ਤੇ ਛੱਡਿਆ।
ਭਾਈ, ਪਤਾ ਨਹੀਂ ਕਿਹੜੀ ਚੀਜ਼ ਦਾ ਉਦਘਾਟਨ, ਪਹਿਲਾਂ ਹੀ ਸਾਰਾ ਕੁਝ ਇੱਥੇ ਪ੍ਰੋਵਾਈਡ ਆ। ਕੋਈ ਚੀਜ਼ ਇਹ ਹੈ ਕਿ ਕੋਈ ਨਵੀਂ ਤੇ ਹੈ ਨਹੀਂ ਕਿ ਜਿਹੜੀ ਮਤਲਬ ਪਤਾ ਲੱਗਦਾ ਮਹੀਨੇ ਦਸ ਦਿਨ ਤੋਂ ਬਣੀ ਹੋਵੇ, ਉਹਦਾ ਪਤਾ ਲੱਗਦਾ ਕਿ ਆਹ ਚੀਜ਼ ਮਤਲਬ ਨਵੀਂ ਮਤਲਬ ਹੋਈ ਆ। ਤੇ ਇਹਦੇ ਵਿੱਚ ਕੋਈ ਯੋਗਦਾਨ ਨਹੀਂ, ਇਹ ਸਾਰੀ ਸ਼ੋਸ਼ੇਬਾਜ਼ੀ ਹੋਈ ਹੈ ਜੋ ਵੀ ਹੋਇਆ ਕਿ।
ਉਹ ਕਹਿ ਰਹੇ ਜੀ ਕਿ ਚਾਰ ਦੀਵਾਰੀ ਬਣਾਈ ਹੈ, ਕੋਈ ਬਣਾਈ ਬਣੀ ਚਾਰ ਦੀਵਾਰੀ?
ਚਾਰ ਨਹੀਂ ਜੀ, ਚਾਰ ਦੀਵਾਰੀ ਤੇ ਪਹਿਲਾਂ ਤੋਂ ਹੀ ਮਤਲਬ ਉੱਨੀ ਵੀਹ ਦੇ ਵਿੱਚ ਬਣੀ, ਮਤਲਬ ਪਹਿਲਾਂ ਤੋਂ ਹੀ ਜੋ ਪਿਛਲੀ ਪੰਚਾਇਤ ਸੀ ਉਹਨਾਂ ਦੇ ਵੇਲੇ ਤੋਂ ਹੀ ਜੋ ਰਿਪੇਅਰ ਦਾ ਕੰਮ ਹੋਇਆ ਸਮਾਰਟ ਸਕੂਲ ਦਾ ਜੋ ਵੀ ਆ।
ਨਹੀਂ ਤੇ ਜਿਹੜਾ ਸਮਾਰਟ ਸਕੂਲ ਆ ਪਹਿਲਾਂ ਸੀ ਕਿ ਹੁਣ ਬਣਾਇਆ?
ਨਹੀਂ ਜੀ, ਉਹ ਤਾਂ ਪਹਿਲਾਂ ਤੋਂ ਬਣਿਆ, ਅਠਾਰਾਂ ਉੱਨੀ ਵੀਹ ਤੋਂ ਪਹਿਲਾਂ ਦਾ ਹੀ ਆ।
ਨਹੀਂ ਜੀ, ਵੇਖੋ ਜੀ, ਇੱਥੋਂ ਤੋਂ ਇਹ ਕਿਸੇ ਵੀ ਚੀਜ਼ ਦੀ ਜਿਹੜੀ ਆ ਕੋਈ ਰਿਪੇਅਰ ਨਹੀਂ, ਕੋਈ ਨਵੀਂ ਨਹੀਂ ਬਣੀ ਜੀ। ਇਹ ਅਠਾਰਾਂ ਉੱਨੀ ਦੀ ਪਹਿਲਾਂ ਹੀ ਸਾਰਾ ਕੁਝ ਸਰ ਬਣਿਆ ਹੋਇਆ ਹੈ। ਇੱਥੇ ਜਿਹੜਾ ਮਹੂਰਤ ਕਰਕੇ ਗਏ ਆ ਜੀ, ਉਹ ਆਪਣਾ ਹਲਕਾ ਇੰਚਾਰਜ ਕਰਕੇ ਗਏ ਤੇ ਉਹਨਾਂ ਨੇ ਕੀਤਾ ਮਹੂਰਤ ਵੀ ਮਤਲਬ ਅਸੀਂ ਤਿਆਰੀ ਕਰਵਾਈ ਹੈ ਜੀ ਸਾਡੀ ਸਰਕਾਰ ਨੇ। ਇਹ ਤੁਸੀਂ ਪਿੰਡ ਦੇ ਵਿੱਚ ਜਾ ਕੇ ਕਿਸੇ ਵੀ ਪਿੰਡ ਦੇ ਵਿੱਚ ਤੁਸੀਂ ਪੁੱਛ ਸਕਦੇ ਵੀ ਇਹ ਜਿਹੜੀ ਬਿਲਡਿੰਗ ਬਣੀ ਆ ਜਾਂ ਕੁਛ ਵੀ ਪੈ- ਸਕੂਲ ਦਾ ਕੰਮ ਹੋਇਆ, ਇਹ ਕੋਈ ਹੁਣ ਹੋਇਆ ਜਾਂ ਦੋ ਚਾਰ ਸਾਲ ਪਹਿਲਾਂ ਹੋਇਆ।
ਪਰ ਇਹਨਾਂ ਨੇ ਲਿਖਿਆ ਜੀ ਆਪਾਂ ਚਾਰ ਦੀਵਾਰੀ ਬਣਾਈ, ਉਹਦੀ ਅਹ, ਕਰਨ ਦੇ ਆ ਇਹਦਾ ਉਦਘਾਟਨ।
ਵੇਖੋ ਜੀ, ਕਹਿਣ ਨੂੰ ਚਲੋ ਜੋ ਕੋਈ ਹੈ, ਪਰ ਸੱਚਾਈ ਤਾਂ ਸੱਚਾਈ ਹੈ, ਅਕਸਰ ਸੱਚਾਈ ਨੇ ਸੱਚਾਈ ਰਹਿਣਾ।
ਕੋਈ ਬਣੀ ਚਾਰ ਦੀਵਾਰੀ?
ਨਾ ਜੀ, ਕੋਈ ਚਾਰ ਦੀਵਾਰੀ ਨਹੀਂ ਬਣੀ। ਵੇਖੋ ਤੁਸੀਂ, ਆ ਸਟੇਡੀਅਮ ਸਾਡੇ ਬਣਿਆ ਸਾਰਾ ਹੀ, ਸਟੇਡੀਅਮ ਤੋਂ ਲੈ ਕੇ ਜੰਜ ਘਰ ਲੈ ਕੇ ਇਹ ਸਾਰਾ ਹੀ ਜੋ ਵੀ ਕੰਮ ਹੈ ਸਰ ਆਪਣਾ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਰਹਿਨੁਮਾਈ ਹੇਠ ਇੱਥੇ ਆਪਣਾ ਪਿੰਡ ਅਬਦਾਲ ਚ ਹੋਇਆ, ਸਾਰਾ ਪੁਰਾਣਾ ਬਣਿਆ ਸਰ, ਨਵਾਂ ਸਰ ਕੁਛ ਨਹੀਂ ਬਣਿਆ।
ਮਤਲਬ ਕਿ ਪੁਰਾਣਾ ਬਣਿਆ, ਨਵਾਂ ਕੁਛ ਨਹੀਂ ਹੋਣਾ।
ਜੇਕਰ ਵਾਕਈ ਇਸ ਸਕੂਲ ਨੂੰ ਆਮ ਤੋਂ ਸਮਾਰਟ ਬਣਾਇਆ ਗਿਆ ਸੀ ਤੇ ਸਮਾਗਮ ਉਸੇ ਸਿਲਸਿਲੇ 'ਚ ਹੋਣਾ ਸੀ, ਤਾਂ ਇਸ ਕਾਲੇ ਰੰਗ ਦੇ ਉਦਘਾਟਨੀ ਪੱਥਰ ਤੇ ਸਕੂਲ ਨੂੰ ਅਪਗ੍ਰੇਡ ਕਰਨ ਦਾ ਕੋਈ ਜ਼ਿਕਰ ਕਿਉਂ ਨਹੀਂ ਕੀਤਾ ਗਿਆ? ਹੁਣ ਤੁਸੀਂ ਹੀ ਦੱਸੋ ਕਿ ਇਸ ਸਿੱਖਿਆ ਕ੍ਰਾਂਤੀ ਬਾਰੇ ਕੀ ਸਮਝੀਏ? PTC News ਦੇ ਲਈ ਮਜੀਠਾ ਤੋਂ ਸੁਨੀਲ ਦੇਵਗਨ ਦੀ ਰਿਪੋਰਟ।